ਮੈਂ ਇਹ ਨਹੀਂ ਕਹਿੰਦਾ ਤੁਹਾਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਹਾਨੂੰ ਪੰਜਾਬ ਦਾ ਦਰਦ ਹੋਇਆ ਤਾਂ ਤੁਸੀਂ ਵੀਡੀਓ ਆਪੇ ਸ਼ੇਅਰ ਕਰ ਦੇਣੀ ਹੈ ਤੇ ਜਾਗਦੇ ਜ਼ਮੀਰਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਜੀ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ। ਅੱਜ ਆਪਾਂ ਆਏ ਸੀਗੇ ਰੋਪੜ ਤੇ ਹੁਣ ਚੱਲੇ ਆਂ ਵਾਪਸ ਪਿੰਡ ਨੂੰ। ਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜੀ ਸਤਲੁਜ ਦਰਿਆ ਦੇ ਵਿੱਚੋਂ ਨਦੀ ਨਿਕਲਦੀ ਹੈ ਤੇ ਜਿਹੜੀ ਦੋਰਾਹੇ ਜਾ ਕੇ ਤਿੰਨ ਬਣ ਜਾਂਦੀਆਂ ਤੇ ਬਠਿੰਡੇ ਝੀਲਾਂ ਦੇ ਵਿੱਚ ਇੱਕ ਉੱਥੇ ਜਾ ਕੇ ਝੀਲਾਂ ਦੇ ਵਿੱਚ ਪੈਂਦੀ ਹੈ, ਉਸ ਨੂੰ ਪੱਕੀ ਕਰਨ ਜਾ ਰਹੇ ਆ। ਦੇਖ ਲਓ ਸਰਕਾਰਾਂ ਦੇ ਹਾਲ, ਤੁਸੀਂ ਆਪ ਹੀ ਦੇਖ ਸਕਦੇ ਆ ਕਿੰਨਾ ਨੁਕਸਾਨ ਹੋਣਾ। ਜਿੰਨਾ ਵੀ ਪਾਣੀ ਆਸੇ ਪਾਸੇ ਖੇਤਾਂ ਨੂੰ ਲੱਗਦਾ ਸੀ ਤੇ ਉਹ ਵੀ ਬੰਦ ਹੋ ਜਾਣਾ, ਤੇ ਨਾਲੇ ਜਿਹੜੇ ਆਸੇ-ਪਾਸੇ ਮੋਟਰਾਂ ਸੀ ਜਾਂ ਨਲਕੇ ਸੀ, ਉਹਨਾਂ ਦਾ ਪਾਣੀ ਦਾ ਪੱਧਰ ਦੇਖ ਲਓ ਕਿੱਥੋਂ ਤੱਕ ਨੀਵਾਂ ਜਾਣਾ। ਤੇ ਆਹ ਦੇਖ ਲਓ ਨਦੀ ਜਿਹੜੀ ਇਹ ਅੱਗੇ ਦਿਖਾਊਂ ਤੁਹਾਨੂੰ, ਦੋਰਾਹੇ ਜਾ ਕੇ ਤਿੰਨ ਬਣਦੀਆਂ ਤੇ ਇੱਕ ਸਿੱਧੀ ਲੁਧਿਆਣੇ ਨੂੰ ਤੇ ਇੱਕ ਸੰਗਰੂਰ ਨੂੰ ਤੇ ਇੱਕ ਬਠਿੰਡੇ ਨੂੰ ਜਾਂਦੀ, ਜਿੱਥੇ ਆਪਣੀ ਝੀਲਾਂ ਦੇ ਵਿੱਚ ਜਾ ਕੇ ਪੈਂਦੀ ਹੈ। ਇੱਥੋਂ ਲੱਖਾਂ ਹਜ਼ਾਰਾਂ ਗੱਡੀਆਂ ਲੰਘਦੀਆਂ, ਦੇਖ ਦੇਖ ਕੇ ਹਰੇਕ ਬੰਦਾ ਲੰਘ ਜਾਂਦਾ, ਕਿਸੇ ਨੂੰ ਕੋਈ ਧਿਆਨ ਨਹੀਂ। ਜਿਸ ਤੇ ਬਾਈ ਲੱਖਾ ਸਿਧਾਣਾ ਬੋਲਿਆ ਸੀ ਤਾਂ ਉਸ ਦਾ ਕਿਸੇ ਨੇ ਸਾਥ ਨਹੀਂ ਦਿੱਤਾ, ਉਹ ਵੀ ਵਿਚਾਰਾ ਵਾਪਸ ਚਲਾ ਗਿਆ ਇਸ ਮੁੱਦੇ ਤੇ ਬੋਲ ਕੇ। ਪਰ ਆਹ ਦੇਖੋ ਨਦੀ ਪੱਕੀ ਹੋ ਗਈ ਹੈ, ਸਾਈਡਾਂ ਪੱਕੀਆਂ ਕਰਤੀਆਂ, ਹੁਣ ਥੱਲੋਂ ਰਹਿੰਦਾ ਪੱਧਰਾ ਕਰਕੇ। ਤੇ ਆਹ ਦੇਖ ਲਓ ਮਿੱਟੀ ਵਿੱਚ ਕਿੰਨੀ ਪੈ ਰਹੀ ਹੈ, ਵਿੱਚੋਂ ਕੱਢ ਰਹੇ ਆ ਮਿੱਟੀ, ਜਿੱਥੇ ਪੈਂਦੇ ਮਿੱਟੀ ਪਾ ਰਹੇ ਆ ਤੇ ਇਹ ਨਦੀ ਨੂੰ ਪੱਕੀ ਕਰੀ ਜਾਂਦੇ ਆ। ਤੇ ਇਹਦਾ ਕਿੱਡਾ ਵੱਡਾ ਨੁਕਸਾਨ ਹੋਣਾ ਤੇ ਇਹਦਾ ਪਾਣੀ ਕਿੱਥੋਂ ਤੱਕ ਜਾਣਾ, ਤੁਹਾਨੂੰ ਆਪ ਨੂੰ ਹੀ ਪਤਾ ਹੈ। 100 ਸਾਲ ਇਹ ਸਰਕਾਰਾਂ ਦੀ ਚਾਲ ਹੈ। ਜੇ ਇਹ ਚੀਜ਼ਾਂ ਨਾ ਰੋਕੀਆਂ ਗਈਆਂ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੋਣਾ। ਜਿੰਨੀਆਂ ਵੀ ਚੀਜ਼ਾਂ ਪੰਜਾਬ ਦੇ ਵਿੱਚ ਅਲੋਪ ਹੁੰਦੀਆਂ ਜਾ ਰਹੀਆਂ, ਉਹ ਇਸੇ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਹੈ, ਜਿਸ ਤੇ ਕੋਈ ਬੋਲਣਾ ਨਹੀਂ ਚਾਹੁੰਦਾ ਤੇ ਸਿਰਫ ਆਪਦੇ ਮਤਲਬ ਤਾਈਂ ਮਤਲਬ ਰੱਖਦਾ ਬੰਦਾ। ਇੱਥੋਂ ਦੇਖ ਲਓ ਲੱਖਾਂ ਹਜ਼ਾਰਾਂ ਗੱਡੀਆਂ ਲੰਘਦੀਆਂ, ਅਗਲਾ ਦੇਖ ਕੇ ਪਾਸੇ ਮੂੰਹ ਕਰਕੇ ਟੱਪ ਜਾਂਦਾ, ਅਗਲਾ ਕਹਿੰਦਾ ਆਪਾਂ ਕੀ ਲੈਣਾ। ਜੇ ਇਹ ਸਭ ਦੀ ਇਹੀ ਸੋਚ ਰਹੀ ਵੀ ਆਪਾਂ ਕੀ ਲੈਣਾ, ਦੇਖ ਲਓ ਪੰਜਾਬ ਦਾ ਕੀ ਹਾਲ ਹੋਣਾ। ਮੈਂ ਇਹ ਨਹੀਂ ਕਹਿੰਦਾ ਤੁਹਾਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਹਾਨੂੰ ਪੰਜਾਬ ਦਾ ਦਰਦ ਹੋਇਆ ਤਾਂ ਤੁਸੀਂ ਵੀਡੀਓ ਆਪੇ ਸ਼ੇਅਰ ਕਰ ਦੇਣੀ ਹੈ ਤੇ ਜਾਗਦੇ ਜ਼ਮੀਰਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।